ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨਾਂ ਬਹੁਤ ਹੀ ਪਿਆਰੀਆਂ ਤੇ ਸੋਹਣੀਆਂ ਨਵੇਂ ਨਵੇਂ ਰੰਗਾਂ ਦੇ ਵਿੱਚ ਟੌਪ ਐਂਡ ਬਾਟਮ ਦੀਆਂ ਕਲੈਕਸ਼ਨਾਂ ਆਈਆਂ ਨੇ। ਇਹਨਾਂ ਵਿੱਚ ਰੰਗ ਕਾਫੀ ਹੈਗੇ ਨੇ, ਸਾਰੇ ਰੰਗ ਮੈਂ ਇੱਥੇ ਐਡ ਕੀਤੇ ਨੇ, ਵੀਡੀਓ ਨੂੰ ਲਾਸਟ ਤੱਕ ਦੇਖਿਓ। ਇਹ ਜਿਹੜਾ ਸੂਟ ਨੇ ਸਿਰਫ ਤੇ ਸਿਰਫ ਤੁਹਾਨੂੰ ਪੰਜ ਸੌ ਰੁਪਏ ਦੇ ਵਿੱਚ ਵੂਲਨ ਬਰਬਰੀ ਜਿਹੜਾ ਹੈ ਉਹ ਵਾਲਾ ਫੈਬਰਿਕ ਆਏਗਾ ਤੇ ਜਿਹੜਾ ਪਿਓਰ ਵੂਲਨ ਬਰਬਰੀ ਦਾ ਤੁਹਾਨੂੰ ਬਾਟਮ ਦਾ ਫੈਬਰਿਕ ਮਿਲੇਗਾ ਸੈਲਫ ਪ੍ਰਿੰਟ ਨਾਲ। ਰੇਟ ਜੇ ਤਾਂ ਇਹਦਾ ਸਿਰਫ ਤੇ ਸਿਰਫ ਪੰਜ ਸੌ ਰੁਪਏ ਆ, ਸ਼ਿਪਿੰਗ ਚਾਰਜਸ ਫ੍ਰੀ ਹੈ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ, ਸ਼ਿਪਿੰਗ ਜਿਹੜੀ ਇਹਨਾਂ ਸੂਟਾਂ 'ਤੇ ਬਿਲਕੁਲ ਫ੍ਰੀ ਹੈ। ਅੱਜ ਦੀ ਵੀਡੀਓ ਵਿੱਚ ਜਿਹੜੇ ਜ਼ਿਆਦਾਤਰ ਸੂਟ ਨੇ ਉਹ ਸਰਦੀਆਂ ਦੇ ਨੇ, winterspecial pashmina suit ਨੇ। ਸਾਰੇ ਸੂਟ ਹੁਣ ਟ੍ਰੈਂਡ ਕਰ ਰਹੇ ਨੇ ਕਿਉਂਕਿ ਸਰਦੀ ਚੱਲ ਰਹੀ ਹੈ। ਇਹ ਜਿਹੜੀਆਂ ਕਲੈਕਸ਼ਨਾਂ ਚੱਲ ਰਹੀਆਂ ਨੇ, ਇਹ ਵਾਲੇ ਸੂਟ ਤੁਹਾਨੂੰ ਬਹੁਤ ਹੀ ਪਿਆਰੇ ਫੈਬਰਿਕ ਦੇ ਨਾਲ ਮਿਲ ਜਾਣਗੇ। ਇਹਨਾਂ ਦੇ ਵਿੱਚ ਰੰਗ ਜਿਹੜੇ ਨੇ ਲਗਭਗ ਤੀਹ ਹੈਗੇ ਨੇ। ਇਹ ਸੂਟ ਨੇ ਬ੍ਰਾਂਡਡ ਵੱਲੋਂ ਪਸ਼ਮੀਨਾ, ਪਿਓਰ ਪਸ਼ਮੀਨਾ ਦੇ। ਸ਼ਰਟ ਜਿਹੜੀ ਆਲ ਓਵਰ ਡਿਜੀਟਲ ਪ੍ਰਿੰਟ ਨਾਲ ਫੁੱਲ ਪਿਓਰ ਪਸ਼ਮੀਨਾ ਦੀ ਮਿਲੇਗੀ। ਰੇਟ ਇਹਦਾ ਸਾਢੇ ਸੱਤ ਸੌ ਰੁਪਏ ਆ। ਬਾਟਮ ਜਿਹੜਾ ਆਏਗਾ ਉਹ ਤੁਹਾਨੂੰ ਜਿਹੜਾ ਇਹਨਾਂ ਦੇ ਨਾਲ ਦੋ ਤਰ੍ਹਾਂ ਦੀਆਂ ਪਸ਼ਮੀਨਾ ਦੀਆਂ ਜਿਹੜੀਆਂ ਟੌਪ ਬਾਟਮ ਤੇ ਦੁਪੱਟੇ ਵਾਲੀਆਂ ਕਲੈਕਸ਼ਨਾਂ ਨੇ। ਇਹ ਜਿਹੜੇ ਸੂਟ ਨੇ ਇਹ ਅੱਠ ਸੌ ਰੁਪਏ ਵਾਲੇ ਨੇ। ਇਹਨਾਂ ਵਿੱਚ ਤੁਹਾਨੂੰ ਜਿਹੜਾ ਬਾਟਮ ਹੈ ਉਹ ਵੀ ਪ੍ਰਿੰਟਡ ਮਿਲੇਗਾ। ਸ਼ਰਟ ਬਹੁਤ ਪਿਆਰੀ ਕਾਨੀ ਪਸ਼ਮੀਨਾ ਵਾਲੀ, ਮੈਚਿੰਗ ਬਹੁਤ ਹੀ ਸੋਹਣੀ, ਅੱਠ ਸੌ ਰੁਪਏ ਰੇਟ। ਇਹ ਜਿਹੜੇ ਸੂਟ ਨੇ ਬਰੋਕਟ ਦੇ ਵਿੱਚ ਆਏ ਨੇ, ਬਨਾਰਸੀ ਬਰੋਕਟ ਦੀ ਸ਼ਰਟ ਹੈ, ਬਾਟਮ ਪਿਓਰ ਸਿਲਕ ਦਾ ਆਏਗਾ, ਦੁਪੱਟਾ ਪਿਓਰ ਬੈਂਬਰ ਦਾ ਆਏਗਾ, ਜੋਰਜੱਟ ਦਾ ਢਾਈ ਮੀਟਰ ਦਾ। ਰੇਟ ਇਹਦਾ ਜਿਹੜਾ ਹਜ਼ਾਰ ਰੁਪਏ ਆ। ਇਹਨੂੰ ਬਹੁਤ ਜ਼ਿਆਦਾ ਜਿਹੜਾ ਕਿ ਕਈ ਜਿਹੜੇ ਸਿੰਪਲ ਸੋਬਰ ਕਲੈਕਸ਼ਨਾਂ ਰੰਗ ਪਸੰਦ ਕਰਦੇ ਨੇ, ਉਹਨਾਂ ਦੇ ਲਈ, ਭੈਣਾਂ ਲਈ ਬਹੁਤ ਵਧੀਆ ਸੂਟ ਹੈ। ਰੰਗ ਇਹਦੇ ਵਿੱਚ ਜਿਹੜੇ ਨੇ ਹੈ ਤਾਂ ਰੰਗ ਬੇਸਿਕ ਚਾਰ ਪੰਜ ਹੀ, ਪਰ ਉਹਨਾਂ ਦੇ ਜਿਹੜੇ ਉੱਪਰ ਪ੍ਰਿੰਟ ਹੋਏ ਨੇ ਸ਼ਰਟ 'ਤੇ ਉਹ ਵੱਖਰੇ ਵੱਖਰੇ ਨੇ। ਸਿਰਫ ਤੇ ਸਿਰਫ ਹਜ਼ਾਰ ਰੁਪਏ ਦੇ ਵਿੱਚ ਜਿਹੜਾ ਇਹ ਸੂਟ ਤੁਸੀਂ ਬਾਏ ਕਰ ਸਕਦੇ ਹੋ। ਸ਼ਿਪਿੰਗ ਇਹਨਾਂ ਦੀ ਵੀ ਫ੍ਰੀ ਹੈ, ਤੁਹਾਡੇ ਘਰ ਤੱਕ ਇਹ ਜਿਹੜਾ ਸੂਟ ਹੈ ਹਜ਼ਾਰ ਦੇ ਵਿੱਚ ਵਿੱਚ ਪਹੁੰਚੇਗਾ। ਆਲ ਓਵਰ ਇੰਡੀਆ ਜਿਹੜੀ ਹੈ ਸ਼ਿਪਿੰਗ ਉਹ ਫ੍ਰੀ ਹੈ। ਕਿਸੇ ਵੀ ਸੂਟ ਦੀ ਹੋਰ ਤੁਸੀਂ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ ਦਿੱਤਾ ਹੋਇਆ। ਇਹ ਜਿਹੜੀਆਂ ਕਲੈਕਸ਼ਨਾਂ ਨੇ ਇਹਨਾਂ ਵਿੱਚ ਬਾਟਮ ਪ੍ਰਿੰਟਡ ਆਏਗਾ। ਕਲੈਕਸ਼ਨਾਂ ਥੋੜ੍ਹੀਆਂ ਮਿਕਸ ਮੈਚ ਹੋ ਗਈਆਂ ਨੇ, ਇਸ ਲਈ ਤੁਸੀਂ ਇਹਨਾਂ ਨੂੰ ਅਗਰ ਇਹਨਾਂ ਦੇ ਬਾਰੇ ਵਿੱਚ ਕੋਈ ਵੀ ਕੁਐਰੀ ਹੈ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਇਹ ਵੀ ਸੇਮ ਉਹੀ ਕਲੈਕਸ਼ਨਾਂ ਨੇ ਅੱਠ ਸੌ ਰੁਪਏ ਰੇਟ ਵਾਲੀਆਂ, ਬਹੁਤ ਪਿਆਰੇ ਕਾਨੀ ਪ੍ਰਿੰਟ ਵਾਲੀਆਂ। ਇਹ ਜਿਹੜੀਆਂ ਇਹਨਾਂ ਦਾ ਬਾਟਮ ਪਲੇਨ ਆਏਗਾ, ਇਹ ਸਾਢੇ ਸੱਤ ਸੌ ਵਾਲੀਆਂ ਨੇ। ਬਾਟਮ ਪਲੇਨ ਵਾਲੀਆਂ ਸੈਵਨ ਫਿਫਟੀ ਦੀਆਂ, ਜਿਨ੍ਹਾਂ ਦਾ ਬਾਟਮ ਵੀ ਪ੍ਰਿੰਟਡ ਹੈ ਉਹ ਸੈਵਨ ਡਬਲ ਨਾਈਨ ਦੀਆਂ ਨੇ। ਹੈਗੀਆਂ ਸਾਰੀਆਂ ਪਸ਼ਮੀਨਾ ਦੀਆਂ ਕਲੈਕਸ਼ਨਾਂ ਨੇ। ਰੰਗ, ਡਿਜ਼ਾਈਨ, ਪੈਟਰਨ ਜੋ ਜੋ ਜਿਨ੍ਹਾਂ ਵਿੱਚ ਹੈਗੇ ਨੇ ਮੈਂ ਉਹ ਇੱਥੇ ਐਡ ਕਰ ਦਿੱਤੇ ਨੇ। ਤੁਸੀਂ ਅਗਰ ਸੂਟ ਬਾਏ ਕਰਨਾ ਜਾਂ ਕਿਸੇ ਵੀ ਸੂਟ ਦੀ ਕੁਐਰੀ ਕਰਨੀ ਹੈ ਤਾਂ ਉਹਦੇ ਲਈ ਮੈਂ ਆਪਣਾ ਨੰਬਰ ਦਿੱਤਾ ਹੈ, ਉੱਥੇ ਜਾ ਤੁਸੀਂ ਮੈਨੂੰ ਸਕਰੀਨਸ਼ੋਟ ਸੈਂਡ ਕਰ ਦਿਓ, ਮੈਸੇਜ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਤੁਸੀਂ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ। ਤਾਂ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸਰਦੀਆਂ ਵਾਲੇ, ਬੁਟੀਕ ਵਾਲੇ ਤੇ ਨਵੇਂ ਨਵੇਂ ਡੇਲੀ ਵੀਅਰ ਵਾਲੇ ਸੂਟਾਂ ਦੇ ਨਾਲ। ਸਾਰੀਆਂ ਕਲੈਕਸ਼ਨਾਂ ਅਵੇਲੇਬਲ ਨੇ, ਰੰਗ, ਡਿਜ਼ਾਈਨ, ਪੈਟਰਨ ਸਾਰੇ ਹੈਗੇ ਨੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you for watching my video.